ਆ ਦੇਖ ਬਈ, ਬੰਦਾ ਮੈਨੂੰ ਪਿੱਛੇ ਪੈਰ ਮਾਰਨ ਵਾਸਤੇ।
ਤੂੰ ਬਹਿ ਜਾ, ਮਾਰੂਗਾ ਤੇਰੇ, ਮੈਂ ਤੈਨੂੰ ਦੱਸਦੀ ਗੱਲ। ਬਹਿ ਜਾ। ਪੈਸੇ ਕਿਹਨੇ ਫੜ ਲਏ? ਕਿੱਟ ਪਈ ਉਹਦੀ, ਪੈਸੇ ਵਾਲੀ ਕਿੱਟ।
ਪੈ ਕਿੱਟ ਪਈ ਹੈ ਮੇਰੀ।
ਭੈਣੇ, ਤੂੰ ਲਿਆ ਦੋ ਪੈਸੇ।
ਮੇਰੀ ਉਹ ਮੋਟਰ ਮੋਟਰਸਾਈਕਲ ਤੇ ਚੱਕ ਲਿਓ, ਭੱਜ ਕੇ ਲਿਓ ਵੀਰੇ ਬਣ ਕੇ।
ਤੂੰ ਵਿੱਚ ਹੀ ਰਹਿ।
ਪ- ਪੈਸੇ ਵਾਲੀ ਕਿੱਟ ਪਈ ਹੈ, ਚੱਕ ਲਿਓ।
ਦੇ ਦੇ ਚਾਬੀ ਮੋਟਰਸਾਈਕਲ।
ਚਾਬੀ ਵੀ ਉੱਥੇ ਹੀ ਆਈ। ਮੇਰੀ ਕਿੱਟ ਚੱਕ ਲਿਓ ਬਸ ਇਕੱਲੀ।
ਮੋਟਰਸਾਈਕਲ।
ਮੇਰੀ ਮੇਰੀ ਕਿੱਟ ਲਿਆ ਦਿਓ ਬਸ ਜੀ। ਆਹ ਦੇਖੋ ਜੀ, ਮਾ- ਮਾਰਨ ਨੂੰ ਪਿਆ ਹੈਗਾ ਬੰਦਾ। ਆਹ ਦੇਖੋ ਜੀ, ਉਹ ਮੇਰੀ ਕਿੱਟ ਤੇ ਮੋਟਰਸਾਈਕਲ ਵੀ ਨੀ ਦਿੰਦਾ ਪਿਆ। ਆਹ ਦੇਖੋ।
ਬਹਿ ਜਾ।
ਮੇਰੀ ਕਿ- ਕਿੱਟ ਪਈ ਹੈ ਜੀ ਉੱਥੇ।
ਕੋਈ ਨਹੀਂ, ਤੂੰ ਫੋਨ ਲਾ ਕੰਪਨੀ ਵਾਲਿਆਂ ਨੂੰ। ਬਹਿ ਜਾ ਵੀਰੇ, ਬਹਿ ਜਾ। ਅੱਖਾਂ ਵੀਰੇ ਤੇਰੇ ਮਾਰੂਗਾ।
ਆ ਬਈ।
ਤੂੰ ਬਹਿ ਜਾ, ਮਾਰੂਗਾ ਤੇਰੇ, ਮੈਂ ਤੈਨੂੰ ਦੱਸਦੀ ਗੱਲ। ਬਹਿ ਜਾ। ਪੈਸੇ ਪਈ ਉਹਦੀ, ਪੈਸੇ ਵਾਲੀ ਕਿੱਟ।
ਪੈ ਕਿੱਟ ਪਈ ਹੈ ਜੀ ਮੇਰੀ।
ਭੈਣੇ, ਤੂੰ ਲਿਆ ਦੋ ਪੈਸੇ।
ਮੇਰੀ ਉਹ ਮੋਟਰ ਮੋਟਰਸਾਈਕਲ ਤੇ ਚੱਕ ਲਿਓ, ਭੱਜ ਕੇ ਲਿਓ ਵੀਰੇ ਬਣ ਕੇ।
ਤੂੰ ਵਿੱਚ ਹੀ ਰਹਿ।
ਪ- ਪੈਸੇ ਵਾਲੀ ਕਿੱਟ ਪਈ ਹੈ, ਚੱਕ ਲਿਓ।
ਦੇ ਦੇ ਚਾਬੀ ਮੋਟਰਸਾਈਕਲ।
ਚਾਬੀ ਵੀ ਉੱਥੇ ਹੀ ਆਈ। ਮੇਰੀ ਕਿੱਟ ਚੱਕ ਲਿਓ ਬਸ ਇਕੱਲੀ।
ਮੋਟਰਸਾਈਕਲ।
ਮੇਰੀ ਮੇਰੀ ਕਿੱਟ ਲਿਆ ਦਿਓ ਬਸ ਜੀ। ਆਹ ਦੇਖੋ ਜੀ, ਮਾ- ਮਾਰਨ ਨੂੰ ਪਿਆ ਹੈਗਾ ਬੰਦਾ। ਆਹ ਦੇਖੋ ਜੀ, ਉਹ ਮੇਰੀ ਕਿੱਟ ਤੇ ਮੋਟਰਸਾਈਕਲ ਵੀ ਨੀ ਦਿੰਦਾ ਪਿਆ। ਆਹ ਦੇਖੋ।
ਬਹਿ ਜਾ।
ਮੇਰੀ ਕਿ- ਕਿੱਟ ਪਈ ਹੈ ਜੀ ਉੱਥੇ।
ਕੋਈ ਨਹੀਂ, ਤੂੰ ਫੋਨ ਲਾ ਕੰਪਨੀ ਵਾਲਿਆਂ ਨੂੰ। ਬਹਿ ਜਾ ਵੀਰੇ, ਬਹਿ ਜਾ। ਅੱਖਾਂ ਵੀਰੇ ਤੇਰੇ ਮਾਰੂਗਾ।
ਆ ਬਈ।
Subscribe to One India channel and never miss an update.